ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪੀਰ ਨਿਗਾਹੇ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਪੀਰ ਨਿਗਾਹੇ ਦਰਬਾਰ ਦੇ। ਤੇ ਇੱਥੇ ਅਸੀਂ ਰੱਖਣ ਲੱਗੇ ਹਾਂ ਆਪਣਾ ਸਮਾਨ ਮੱਥਾ ਟੇਕਣ ਵਾਸਤੇ। ਇੱਥੋਂ ਪ੍ਰਸ਼ਾਦ ਵਗੈਰਾ ਵੀ ਲੈਣਾ ਆ। ਹਾਂਜੀ, ਇਹ ਹੈਗਾ ਮੇਨ ਗੇਟ ਆਪਣੇ ਪੀਰ ਨਿਗਾਹੇ ਜੀ ਦਾ। ਤੇ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਦਰਬਾਰ ਵੱਲ ਨੂੰ। ਰਸ਼ ਬਹੁਤ ਅੱਜ ਘੱਟ ਵਾ। ਵੈਸੇ ਆਪਾਂ ਰਸ਼ ਦੇ ਵਿੱਚ ਨਹੀਂ ਆਈਦਾ। ਦੇਖੋ ਕਿੰਨੀਆਂ ਸੋਹਣੀਆਂ ਦੁਕਾਨਾਂ ਦਰਬਾਰ ਦੇ ਰਾਹ ਜਾਂਦਿਆਂ ਨੂੰ। ਇੱਥੇ ਰਹਿਣ ਵਾਸਤੇ ਕਮਰੇ ਬਹੁਤ ਵਧੀਆ ਮਿਲ ਜਾਂਦੇ ਇੱਥੇ ਵੀ ਰਹਿਣ ਨੂੰ। ਤੇ ਧੰਨ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਇਹ ਦਰਬਾਰ ਵਾ। ਇਹ ਵੀ ਬਹੁਤ ਪੁਰਾਣਾ ਦਰਬਾਰ ਆ ਜੀ। ਪਹਿਲਾਂ ਇਹ ਥੋੜ੍ਹਾ ਛੋਟਾ ਜਿਹਾ ਬਣਾਇਆ ਸੀ, ਹੁਣ ਤਾਂ ਬਹੁਤ ਵਧੀਆ ਬਣ ਗਿਆ। ਜਿੱਦਾਂ ਜਿੱਦਾਂ ਇੱਥੇ ਮਾਇਆ ਚੜ੍ਹਦੀ ਆ ਤੇ ਤਰੱਕੀ ਕਰ ਰਿਹਾ, ਹੁਣ ਤਾਂ ਬਹੁਤ ਸੋਹਣਾ ਬਣ ਗਿਆ ਜੀ ਬਾਬਾ ਜੀ ਦਾ ਦਰਬਾਰ। ਤੇ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਦਰਬਾਰ ਦੇ ਅੰਦਰ। ਸ਼ੈੱਡਾਂ ਪਾਤੀਆਂ। ਮੇਰੇ ਨਾਲ ਸੁਨੀਲ ਕੁਮਾਰ, ਮੇਰੇ ਮਾਸੀ ਦਾ ਲੜਕਾ। ਤੇ ਹੁਣ ਹਾਲ ਖੁੱਲ੍ਹਾ ਬਣ ਗਿਆ, ਬਹੁਤ ਵਧੀਆ, ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹਾਲ ਬਣ ਗਿਆ। ਚਿਰਾਗ ਪੀਰਾਂ ਦਾ ਤੇ ਬਾਬਾ ਭੈਰੋਂ ਜੀ ਦੀ ਮੂਰਤੀ, ਚਾਦਰਾਂ ਚੜ੍ਹਾ ਰਹੇ ਨੇ ਲੋਕ। ਤੇ ਸਾਹਮਣੇ ਜਿਹੜਾ ਦਰਬਾਰ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਨਿਗਾਹਾ ਜੀ ਦੀ ਮਸੀਤ ਆ, ਜਿਹੜੇ ਪੀਰਾਂ ਨੂੰ ਮੰਨਦੇ ਸੀ। ਤੇ ਜਿਹੜਾ ਇਹਨਾਂ ਦੀ ਨਿਗਾਹ ਦੇ ਪੀਰ ਨਿਗਾਹਾਂ ਜੀ, ਜਿਹੜਾ ਇਹਨਾਂ ਦੀ ਨਿਗਾਹ ਦੇ ਵਿੱਚ ਆਉਂਦਾ, ਉਹਦੀ ਇੱਥੇ ਹਾਜ਼ਰੀ ਲੱਗਦੀ ਆ। ਤੇ ਪੰਜ ਪਾਂਡਵ ਬਣਾਏ ਹੋਏ ਜੀ ਪੀਰ ਨਿਗਾਹਾਂ ਦੇ ਵਿੱਚ। ਚਾਦਰਾਂ ਚੜ੍ਹ ਰਹੀਆਂ ਨੇ। ਮਾਸੀ ਦਾ ਲੜਕਾ। ਬਾਕੀ ਤੁਹਾਨੂੰ ਅੱਗੇ ਲੈ ਜਾਂਦੇ ਆ, ਦਿਖਾਉਂਦੇ ਆ। ਬਹੁਤ ਵਧੀਆ ਬਣ ਗਿਆ। ਟੈਲਾਂ ਲਾਤੀਆਂ, ਪੱਥਰ ਲਾਤਾ ਇੱਥੇ। ਬਾਬਾ ਬਜਰੰਗ ਬਲੀ ਜੀ ਦੀ ਮੂਰਤੀ, ਕਾਲੀ ਮਾਤਾ, ਇਸ ਸਾਈਡ ਤੇ ਮੂਰਤੀਆਂ ਬਹੁਤ ਸੋਹਣੀਆਂ ਸਜਾਤੀਆਂ ਨੇ ਹੁਣ। ਦਰਬਾਰ ਕਾਫੀ ਖੁੱਲ੍ਹਾ ਬਣਾਤਾ ਖਵਾਜਾ ਜੀ ਦਾ ਦਰਬਾਰ, ਬਹੁਤ ਵਧੀਆ। ਤੇ ਪੀਰਾਂ ਦੇ ਚਿਰਾਗ ਜਗਦੇ ਨੇ। ਤੇ ਵੈਸੇ ਸੰਗਤ ਇੱਥੇ ਹਰ ਵੇਲੇ ਆਉਂਦੀ ਜਾਂਦੀ ਰਹਿੰਦੀ ਆ। ਜਦੋਂ ਵੀ ਤੁਸੀਂ ਇੱਥੇ ਆਉਂਗੇ, ਤੁਹਾਨੂੰ ਰਸ਼ ਹੀ ਮਿਲਣਾ ਹੈਗਾ। ਜੇਠੇ ਵੀਰਵਾਰ ਨੂੰ ਇੱਥੇ ਪੈਰ ਰੱਖਣੇ ਨੂੰ ਜਗ੍ਹਾ ਨਹੀਂ ਮਿਲਦੀ, ਆਪ ਸਭ ਨੂੰ ਪਤਾ ਹੀ ਆ। ਲੱਖ ਦਾਤਾ ਸਖੀ ਸੁਲਤਾਨ। ਪਹਿਲਾਂ ਇਹ ਸਾਰਾ ਮੂਹਰਿਓਂ ਬੰਦ ਹੁੰਦਾ ਸੀ, ਇਸ ਵੇਲੇ ਮੱਥਾ ਟੇਕਣ ਦੇ ਵਿੱਚ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਸਾਰਾ ਇਹ ਖੁੱਲ੍ਹਾ ਕਰ ਰਿਹਾ ਮੂਹਰਿਓਂ ਤੇ ਹੁਣ ਮੱਥਾ ਟੇਕਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਇੱਥੇ ਆਉਂਦੀ। ਤੇ ਇਹ ਨਿਸ਼ਾਨ ਸਾਹਿਬ। ਵਧੀਆ, ਬਹੁਤ ਹੀ ਸੋਹਣਾ ਦਰਬਾਰ ਹੈ ਪੀਰ ਨਿਗਾਹ ਜੀ। ਇੱਧਰਲੀ ਸਾਈਡ ਉਹ ਸਾਹਮਣੇ ਗੌਸ ਪਾਕ ਪੀਰ ਦਾ ਦਰਬਾਰ ਬਣਦਾ ਪਿਆ ਆ। ਉੱਧਰ ਹਜੇ ਕੰਮ ਚੱਲਦਾ ਕਰਕੇ ਉੱਧਰ ਆਪਾਂ ਜਾ ਨਹੀਂ ਸਕਦੇ। ਤੁਹਾਨੂੰ ਆਪਾਂ ਇੱਥੋਂ ਹੀ ਦਰਸ਼ਨ ਕਰਵਾ ਦਿੰਦੇ ਹਾਂ। ਇੱਧਰ ਭੀਮ ਦਾ ਗੋਡਾ, ਜਿੱਥੇ ਗੋਡਾ ਮਾਰਿਆ ਆ, ਸਭ ਸੰਗਤਾਂ ਨੂੰ ਪਤਾ ਹੀ ਹੈ ਜੀ। ਤੇ ਮੈਂ ਜਾਲੀ ਦੇ ਅੰਦਰੋਂ ਵੀਡੀਓ ਬਣਾਈ ਹੈ। ਬਾਕੀ ਇੱਧਰ ਇਹ ਸਾਰਾ ਦਰਬਾਰ, ਇੱਥੇ ਫਰਿਆਦ ਕਰਾਈ ਜਾਂਦੀ ਆ। ਧੰਨਵਾਦ, ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਆਪਾਂ ਜੀ।